ਤੁਸੀਂ ਡੇਲੀ ਤੁਸੀਂ ਦੇਖ ਰਹੇ ਹੋ ਕਿ ਮਾਨਯੋਗ ਡੀਜੀਪੀ ਸਾਹਿਬ ਦੀ ਜਿਹੜੀ ਹਿਦਾਇਤਾਂ ਹੈ ਕਿ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰਾਉਣਾ ਹੈ ਔਰ ਨਾਲ ਹੀ ਨਾਲ ਸੀਐਮ ਸਾਹਿਬ ਦੀ ਵੀ ਹਿਦਾਇਤਾਂ ਹੈ ਕਿ ਅਸੀਂ ਪੰਜਾਬ ਦੀ ਜਿਹੜੀ ਜਨਤਾ ਹੈ, ਉਹਨੂੰ ਆਪਾਂ ਇਹ ਨਸ਼ੇ ਤੋਂ ਮੁਕਤ ਕਰਾਉਣਾ ਹੈ। ਉਹਦੀ ਮੁਹਿੰਮ ਦੇ ਤਹਿਤ ਹੀ ਅਸੀਂ ਨਾ ਜਿੰਨੇ ਵੀ ਡਰੱਗ ਪੈਡਲਰਸ ਹੈ ਸਾਡੇ ਏਰੀਏ 'ਚ, ਜੋ ਕਿ ਨਸ਼ੇ ਦਾ ਕਾਰੋਬਾਰ ਕਰਦੇ ਹੈ ਜਾਂ ਨਾ ਗੋਲੀਆਂ ਵੇਚਦੇ ਹੈ ਜਾਂ ਹੈਰੋਇਨ ਜਾਂ ਕਿਸੇ ਹੋਰ ਟਾਈਪ ਦੇ ਨਸ਼ੇ ਤੋਂ ਆਪਣੀ ਪ੍ਰਾਪਰਟੀ ਬਣਾ ਰਹੇ ਹੈ, ਉਹਨਾਂ ਨੂੰ ਅਸੀਂ ਨਾ ਕੰਟਰੋਲ ਕਰਨ ਵਾਸਤੇ ਹੁਣ ਇੱਕ ਮੁਹਿੰਮ ਤੋਂ ਨਵੀਂ ਨਹੀਂ ਹੈ, ਅਸੀਂ ਕਰਦੇ ਰਹੇ ਹਾਂ। ਹੁਣ ਅਸੀਂ ਨਾ ਇਹਦੀ ਪਬਲਿਸਿਟੀ ਵੀ ਕਰਨਾ ਸ਼ੁਰੂ ਕੀਤੀ ਹੋਈ ਹੈ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਜੇਕਰ ਕੋਈ ਬੰਦਾ ਨਸ਼ੇ का व्यापाਰ ਕਰਕੇ ਕੋਈ ਪ੍ਰਾਪਰਟੀ ਬਣਾਊਗਾ, ਚਾਹੇ ਉਹ ਗੱਡੀ ਹੋ, ਚਲ ਜਾਂ ਅਚਲ ਸੰਪਤੀ ਜੋ ਵੀ ਹੋ, ਚਾਹੇ ਘਰ ਬਣਾਏ, ਚਾਹੇ ਕੋਠੀ ਬਣਾਏ, ਚਾਹੇ ਜ਼ਮੀਨ ਖਰੀਦੇ, ਚਾਹੇ ਖੇਤ ਖਰੀਦੇ, ਚਾਹੇ ਗੱਡੀ, ਚਾਹੇ ਸਕੂਟਰ, ਚਾਹੇ ਮੋਟਰਸਾਈਕਲ, ਕੋਈ ਵੀ ਸਮਾਨ ਤੁਸੀਂ ਖਰੀਦੋਗੇ ਨਸ਼ੇ ਕੇ ਪੈਸੇ ਤੋਂ, ਔਰ ਜਿਹੜੀ ਸਾਨੂੰ ਸਾਡੇ ਇਨਵੈਸਟੀਗੇਸ਼ਨ ਦੇ ਵਿੱਚ, ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਪਤਾ ਲੱਗਦੀ ਹੈ ਕਿ ਤੁਹਾਡੇ ਨਾਮ 'ਚ ਜਾਂ ਤੁਹਾਡੀ ਫੈਮਿਲੀ ਕਿਸੇ ਵੀ ਮੈਂਬਰ ਦੇ ਨਾਮ ਤੇ ਕੋਈ ਪ੍ਰਾਪਰਟੀ ਹੈ, ਤਾਂ ਅਸੀਂ ਉਹਨੂੰ 68F ਕੇ ਅੰਦਰ ਉਹ ਫਰੀਜ਼ ਕਰਾਂਗੇ। ਤੋ ਇਹ ਤੁਸੀਂ ਅੱਜ ਦੇਖ ਰਹੇ ਹੋ, ਇਹ ਬੰਦਾ ਹੈਗਾ ਇੱਥੇ ਡਾਕਟਰ ਸਾਹਿਬ ਜਿਹੜੇ ਤੁਸੀਂ ਕਹਿੰਦੇ ਹੋ, ਮੈਮੀ ਮੈਡੀਕਲ ਸਟੋਰ ਚਲਾਉਂਦਾ ਹੈ। ਇਹਦੀ ਵੀ ਅਸੀਂ ਪਿੱਛੇ 2022 ਦੇ ਵਿੱਚ ਇੱਕ ਐਨਡੀਪੀਐਸ ਦਾ ਪਰਚਾ ਹੋਇਆ ਸੀ ਕਮਰਸ਼ੀਅਲ ਕੁਆਂਟੀਟੀ ਦਾ, ਜਿਹਦੇ ਵਿੱਚ ਅਸੀਂ ਨਸ਼ੇ ਵਾਲੀ ਗੋਲੀਆਂ ਪਕੜੀ ਸੀ। ਸੋ ਉਹਦੀ ਫਰਦਰ ਇਨਵੈਸਟੀਗੇਸ਼ਨ ਕਰਤੇ ਹੋਏ ਸਾਡੀ ਫਗਵਾੜਾ ਟੀਮ ਨੇ ਇਹਦੀ 1 ਕਰੋੜ 24 ਲੱਖ ਦੀ ਪ੍ਰਾਪਰਟੀ ਫਰੀਜ਼ ਕਰਾਈ ਹੈ। ਹੁਣ ਅਸੀਂ ਪਬਲਿਕ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜਿਹੜੀ ਪ੍ਰਾਪਰਟੀ ਫਰੀਜ਼ ਹੋ ਜਾਂਦੀ ਹੈ, ਉਹਨੂੰ ਨਾ ਤਾਂ ਤੁਸੀਂ ਪਰਚੇਸ ਕਰ ਸਕਦੇ ਹੋ, ਨਾ ਸੈਲ ਕਰ ਸਕਦੇ ਹੋ। ਇਹ ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹ ਪ੍ਰਾਪਰਟੀ ਤੁਹਾਡੇ ਕਿਸੇ ਕੰਮ ਦੀ ਨਹੀਂ ਹੈ ਔਰ ਦੇਰ ਸਵੇਰ ਇਹ ਫੋਰਫੀਟ ਵੀ ਕੀਤੀ ਜਾਊਗੀ। ਤੋ ਇਸ ਕਰਕੇ ਨਾ ਅਸੀਂ ਸਾਰਿਆਂ ਨੂੰ, ਲੋਕਾਂ ਨੂੰ ਵੀ ਰਿਕੁਐਸਟ ਕਰਦੇ ਹਾਂ ਕਿ ਤੁਹਾਡੇ ਏਰੀਏ 'ਚ ਜਿਹੜੇ ਬੰਦੇ ਨਸ਼ਾ ਵੇਚਦੇ ਹੈ ਜਾਂ ਕੋਈ ਬੰਦਾ ਕਿਸੇ ਦੂਸਰੇ ਨੂੰ ਨਸ਼ਾ ਕਰਾਉਂਦਾ ਹੈ, ਤਾਂ ਤੁਸੀਂ ਸਾਨੂੰ ਇਨਫੋਰਮੇਸ਼ਨ ਦਿਓ। ਆਲਸੋ ਜਿਹੜੇ ਬੱਚੇ ਕੋਈ ਨਸ਼ਾ ਕਰ ਰਹੇ, ਉਹਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਤੇ ਵੀ ਦਾਖਲ ਕਰਾਵਾਂਗੇ। ਸਾਡੀ ਪਿੱਛੇ ਵੀ ਡੀਸੀ ਸਾਹਿਬ ਨਾਲ ਔਰ ਨਾਲ ਜੋ ਸਰਕਾਰੀ ਹਸਪਤਾਲ ਹੈ, ਉਹਨਾਂ ਦੇ ਡਾਕਟਰਾਂ ਨਾਲ ਮੀਟਿੰਗ ਹੋ ਚੁੱਕੀ ਹੈ। ਅਸੀਂ ਜੋ ਸਾਡੀ ਜੋ ਡੀ ਐਡਿਕਸ਼ਨ ਕੀ ਕਪੈਸਿਟੀ ਹੈ, ਉਹਨੂੰ ਵਧਾ ਰਹੇ ਹਾਂ। ਉੱਥੇ ਜੋ ਡਾਕਟਰਸ ਕੀ ਜੋ ਫੈਸਿਲਿਟੀ ਹੈ, ਉਹ ਵੀ ਅਸੀਂ ਇੰਪਰੂਵ ਕਰ ਰਹੇ ਹਾਂ। ਤਾਂ ਜਿਹੜੇ ਬੱਚੇ ਜੋ ਕਿ ਵਿਕਟਿਮ ਹੈ ਨਸ਼ੇ ਦੇ, ਉਹ ਉੱਥੇ ਅਸੀਂ ਦਾਖਲ ਕਰਾਵਾਂਗੇ। ਜਿਹੜੇ ਮੋਤਬਾਰ ਬੰਦੇ ਹੈ, ਉਹ ਉਸ ਤਰ੍ਹਾਂ ਕੇ ਬੱਚੋਂ को ਲੈ ਕੇ ਆ ਸਕਦੇ हैं ਸਾਡੇ ਕੋਲ ਕਿ ਤੁਸੀਂ ਦਾਖਲ ਕਰਾਓ, ਉਹ ਪੁਲਿਸ की ਮਦਦ ਸੇ ਤੁਸੀਂ ਦਾਖਲ ਕਰਾ ਸਕਦੇ ਹੋ।
ਮੈਮ, ਜਿਹੜੀ ਇਹ ਕੋਠੀ ਤੁਸੀਂ ਸੀਲ ਕੀਤੀ ਹੈ, ਇਹ ਕਿਹਦੀ ਹੈ? ਮੈਮੀ ਦੀ ਹੈ ਵੀ?
ਇਹ ਉਹਦੀ ਵਾਈਫ ਦੇ ਨਾਮ ਤੇ ਸੀ। ਅਸੀਂ ਉਹਦੇ ਵਾਈਫ ਨੂੰ ਉਹਦੇ ਵਿੱਚ ਅਸੀਂ ਪਾ ਕੇ ਫਿਰ ਕਰਕੇ ਫਿਰ ਅਸੀਂ ਅਟੈਚ ਕਰਾਈ ਹੋਈ ਹੈ।
ਤੇ ਇਹਦੇ ਪਿੱਛੇ ਹੋਰ ਵੀ ਕੋਈ ਸੀਲ ਕੀਤਾ ਗਿਆ ਜੀ?
ਇਹਦੇ ਪਿੱਛੇ ਹਜੇ ਤਾਂ ਫਿਲਹਾਲ ਇਨਵੈਸਟੀਗੇਸ਼ਨ ਦੇ ਵਿੱਚ ਇਹ ਆਇਆ ਹੈ, ਬਾਕੀ ਫਰਦਰ ਇਨਵੈਸਟੀਗੇਸ਼ਨ ਅਸੀਂ ਕਰਕੇ ਦੇਖਦੇ ਹਾਂ ਕਿ ਔਰ ਕੁਝ ਸਾਡੀ ਇਨਵੈਸਟੀਗੇਸ਼ਨ ਜੋ ਅਗਰ ਕੋਈ ਔਰ ਆਗੇ ਆਏਗਾ ਤਾਂ ਫਿਰ ਕਰਾਂਗੇ।
ਤਾਂ ਕੋਈ ਹੋਰ ਵਾਹਨ ਕੋਈ ਕੀਤਾ ਹੋਵੇ?
ਉਹ ਹੁਣ ਤੱਕ ਅਸੀਂ 2 ਦਿਨ ਪਹਿਲੇ ਵੀ ਤੁਸੀਂ ਦੇਖ ਸਕਦੇ ਹੋ, ਇੱਕ ਸੁਪਾਨਪੁਰ ਦੇ ਵਿੱਚ ਨਾ ਇੱਕ 37 ਲੱਖ ਦੀ ਪ੍ਰਾਪਰਟੀ ਅਟੈਚ ਕੀਤੀ ਹੈ। ਹੁਣ ਸਾਡੇ ਕਾਫੀ ਪ੍ਰਪੋਜ਼ਲ ਅੰਡਰ ਪ੍ਰੋਸੈਸ ਹੈ। ਬਹੁਤ ਜਲਦੀ ਤੁਸੀਂ ਇਸ ਹਫਤੇ ਦੇ ਵਿੱਚ ਵੀ, ਅਗਲੇ ਹਫਤੇ ਦੇ ਵਿੱਚ ਵੀ ਤੁਹਾਨੂੰ ਰੋਜ਼ ਖਬਰ ਦਿੱਤੇ ਜਾਏਂਗੇ। ਜਿੱਥੇ ਵੀ ਸਾਡੀ ਕੋਈ ਪ੍ਰਾਪਰਟੀ ਅਟੈਚ ਕੀਤੀ ਜਾਊਗੀ, ਉਹ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ।
ਨਹੀਂ, ਇਹਦੇ ਵਿੱਚ ਵੀ ਮੈਡਮ ਕੋਈ ਮਾਮਲਾ ਹੋਰ ਕੋਈ ਕੀਤਾ, ਇਹਦੇ ਵਿੱਚ ਕੋਈ ਗੱਡੀ ਵਧੀਆ ਕੀਤੀ ਹੋਵੇ ਕੋਈ?
ਅਸੀਂ ਹੁਣ ਵੈਰੀਫਾਈ ਕਰਕੇ ਤੁਹਾਨੂੰ ਦੇਖ ਕੇ ਦੱਸਦੇ ਹਾਂ ਕਿ ਫਿਲਹਾਲ ਤਾਂ ਇਹ ਘਰ ਅਸੀਂ ਫ੍ਰੀਜ਼ ਕੀਤਾ ਹੋਇਆ ਹੈ।
ਠੀਕ ਹੈ, ਠੀਕ ਹੈ।
Thank you.
Thank you.